ਰਾਮ ਪ੍ਰਸਾਦ ਬਿਹਾਰ ਦੇ ਸਰਸਾ ਜ਼ਿਲ੍ਹੇ ਦੇ ਮਨੋਹਰਗੜ੍ਹ ਪਿੰਡ ਦਾ ਰਹਿਣ ਵਾਲਾ ਸੀ। ਕੁਝ ਸਾਲ ਪਹਿਲਾਂ ਉਹਦਾ ਵਿਆਹ ਸੁਨੀਤਾ ਦੇਵੀ ਦੇ ਨਾਲ ਹੋਇਆ ਸੀ। ਰਾਮ ਪ੍ਰਸਾਦ ਦੇ ਤਿੰਨ ਬੱਚੇ ਸਨ, ਇੱਕ ਕੁੜੀ ਰੀਟਾ ਤੇ ਦੋ ਮੁੰਡੇ। 20 ਸਾਲ ਪਹਿਲਾਂ ਆਪਣੀ ਬਿਹਤਰ ਜ਼ਿੰਦਗੀ ਦੇ ਲਈ ਉਹ ਲੁਧਿਆਣਾ ਦੇ ਵਿੱਚ ਆ ਗਿਆ ਸੀ। ਕੁਝ ਸਾਲ ਉਹ ਕਿਰਾਏ ਦੇ ਕਮਰੇ ਦੇ ਉੱਤੇ ਰਿਹਾ, ਪਰ ਫਿਰ ਉਹਨੇ ਕੁਝ ਪੈਸੇ ਜੋੜੇ ਤੇ ਲੁਧਿਆਣਾ ਦੇ ਤਾਜਪੁਰ ਰੋਡ ਦੇ ਉੱਤੇ ਆਪਣਾ ਇੱਕ ਪਲਾਟ ਲੈ ਲਿਆ। ਇਸ ਪਲਾਟ ਦੇ ਉੱਤੇ ਉਹਨੇ ਤਿੰਨ ਮੰਜ਼ਲਾਂ ਦਾ ਇੱਕ ਮਕਾਨ ਵੀ ਬਣਾ ਲਿਆ। ਥੱਲੇ ਵਾਲੇ ਫਲੋਰ ਦੇ ਉੱਤੇ ਉਹ ਆਪਣੇ ਪਰਿਵਾਰ ਸਮੇਤ ਰਹਿਣ ਲੱਗ ਪਿਆ ਤੇ ਉੱਪਰ ਵਾਲੇ ਦੋਨੇ ਫਲੋਰ ਉਹਨੇ ਕਿਰਾਏ ਤੇ ਦੇ ਦਿੱਤੇ ਸਨ। ਗੱਲ ਹੈ 2016 ਦੀ। ਇਹਦੇ ਜਿਹੜੇ ਪੁਰਾਣੇ ਕਿਰਾਏਦਾਰ ਸਨ, ਉਹ ਕਿਤੇ ਚਲੇ ਗਏ ਤੇ ਦੋ ਮੁੰਡੇ ਇਹਨਾਂ ਦੇ ਘਰ ਦੇ ਵਿੱਚ ਕਿਰਾਏ ਤੇ ਕਮਰਾ ਲੈਣ ਵਾਸਤੇ ਆਏ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਸੀ ਮੁਹੰਮਦ ਜੋਹਰ ਤੇ ਇੱਕ ਦਾ ਨਾਮ ਸੀ ਪਪੀਹਾ ਰਾਮ। ਇਹ ਦੋਨੇ ਮੁੰਡੇ ਹੀ ਲੁਧਿਆਣਾ ਦੀ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੇ ਸਨ। ਮੁਹੰਮਦ ਜੋਹਰ ਉੱਤਰ ਪ੍ਰਦੇਸ਼ ਦੇ ਆਜਮਗੜ੍ਹ ਦਾ ਰਹਿਣ ਵਾਲਾ ਸੀ ਤੇ ਪਪੀਹਾ ਰਾਮ ਯੂਪੀ ਦੇ ਜ਼ਿਲ੍ਹਾ ਸੁਲਤਾਨਪੁਰ ਦਾ ਰਹਿਣ ਵਾਲਾ ਸੀ। ਦੋਨੇ ਸਵੇਰੇ ਆਪਣੇ ਕੰਮ ਤੇ ਚਲੇ ਜਾਂਦੇ ਨੇ, ਸ਼ਾਮ ਨੂੰ ਹੀ ਘਰ ਆਉਂਦੇ ਨੇ। ਥੱਲੇ ਵਾਲੇ ਜਿੰਨੇ ਵੀ ਲੋਕ ਰਹਿੰਦੇ ਸਨ, ਉਹਨਾਂ ਦੇ ਨਾਲ ਇਹਨਾਂ ਦਾ ਜ਼ਿਆਦਾ ਕੋਈ ਮੇਲ ਮਿਲਾਪ ਨਹੀਂ ਸੀ ਤੇ ਨਾ ਹੀ ਰਾਮ ਪ੍ਰਸਾਦ ਤੇ ਰਾਮ ਪ੍ਰਸਾਦ ਦੇ ਘਰ ਵਾਲਿਆਂ ਨੂੰ ਇਹਨਾਂ ਮੁੰਡਿਆਂ ਤੋਂ ਕੋਈ ਸ਼ਿਕਾਇਤ ਸੀ। ਹੁਣ ਇਹਨਾਂ ਦੋਨਾਂ ਮੁੰਡਿਆਂ ਦੇ ਨਾਲ ਇਹਨਾਂ ਦਾ ਹੀ ਕੋਈ ਜਾਣ ਪਛਾਣ ਵਾਲਾ ਬਲਬੀਰ ਸਿੰਘ, ਉਹ ਵੀ ਇਹਨਾਂ ਦੇ ਨਾਲ ਆ ਕੇ ਰਹਿਣ ਲੱਗ ਪਿਆ। ਰਾਮ ਪ੍ਰਸਾਦ ਮਾਲਕ ਨੇ ਵੀ ਕੋਈ ਇਹਦੇ ਉੱਤੇ ਰੋਕ ਟੋਕ ਨਹੀਂ ਕੀਤੀ। ਉਹਨੇ ਵੀ ਕਿਹਾ ਕਿ ਚਲੋ ਕੋਈ ਗੱਲ ਨਹੀਂ, ਜੇ ਤਿੰਨੇ ਰਹਿਣਾ ਚਾਹੁੰਦੇ ਨੇ ਤਾਂ ਰਹਿ ਸਕਦੇ ਨੇ। ਬਲਬੀਰ ਸਿੰਘ ਜਿਹੜਾ ਸੀ, ਇਹ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਰਾਮ ਪ੍ਰਸਾਦ ਦੀ ਜਿਹੜੀ ਕੁੜੀ ਸੀ ਰੀਟਾ, ਜਦੋਂ ਇਹ ਵੱਡੀ ਹੋਈ ਤੇ ਬਿਹਾਰ ਦੇ ਇੱਕ ਮੁੰਡੇ ਸ਼ਿਵ ਦੇ ਨਾਲ ਇਹਦਾ ਵਿਆਹ ਕਰ ਦਿੱਤਾ। ਸ਼ਿਵ ਸੂਰਤ ਦੇ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਤੇ ਵਿਆਹ ਤੋਂ ਬਾਅਦ ਇਹ ਆਪਣੀ ਪਤਨੀ ਰੀਟਾ ਨੂੰ ਆਪਣੇ ਨਾਲ ਹੀ ਸੂਰਤ ਦੇ ਵਿੱਚ ਲੈ ਗਿਆ। ਰੀਟਾ ਹੁਣ ਤਿੰਨ ਕੁੜੀਆਂ ਦੀ ਮਾਂ ਬਣ ਚੁੱਕੀ ਸੀ ਤੇ ਟਾਈਮ ਬੀਤਦਾ ਗਿਆ ਤੇ ਇੱਕ ਇਹੋ ਜਿਹਾ ਟਾਈਮ ਆਇਆ ਜਦੋਂ ਰੀਟਾ ਦੀ ਤਬੀਅਤ ਬੜੀ ਖਰਾਬ ਹੋ ਗਈ ਤੇ ਰਾਮ ਪ੍ਰਸਾਦ ਨੇ ਆਪਣੀ ਕੁੜੀ ਦਾ ਇਲਾਜ ਕਰਾਉਣ ਵਾਸਤੇ ਲੁਧਿਆਣੇ ਦੇ ਵਿੱਚ ਲੈ ਕੇ ਉਹਨੂੰ ਆ ਗਿਆ। ਰੀਟਾ ਆਪਣੇ ਨਾਲ ਸਭ ਤੋਂ ਛੋਟੀ ਕੁੜੀ ਜਿਹੜੀ ਸੀ 1.5 ਸਾਲ ਦੀ, ਉਹਨੂੰ ਨਾਲ ਲੈ ਕੇ ਆਈ ਸੀ ਤੇ ਬਾਕੀ ਦੋਨੇ ਕੁੜੀਆਂ ਉਹਨਾਂ ਦੇ ਪਿਓ ਦੇ ਕੋਲ ਹੀ ਛੱਡ ਆਈ ਸੀ। ਰਾਮ ਪ੍ਰਸਾਦ ਨੇ ਲੁਧਿਆਣੇ ਦੇ ਸਰਕਾਰੀ ਹਸਪੀਟਲ ਦੇ ਵਿੱਚ ਰੀਟਾ ਦਾ ਇਲਾਜ ਕਰਵਾਇਆ, ਪਰ ਜ਼ਿਆਦਾ ਫਰਕ ਨਾ ਪਿਆ। ਫਿਰ ਉਹ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਕੇ ਉਹਨੂੰ ਚਲਾ ਗਿਆ। ਹੁਣ ਰੀਟਾ ਨੂੰ ਆਪਣੇ ਪਿਓ ਦੇ ਨਾਲ ਰਹਿੰਦੇ ਹੋਏ ਲਗਭਗ 4 ਸਾਲ ਬੀਤ ਚੁੱਕੇ ਸਨ। ਰਾਮ ਪ੍ਰਸਾਦ ਨੇ ਰੀਟਾ ਦੀ ਛੋਟੀ ਕੁੜੀ ਨੂੰ ਲੁਧਿਆਣੇ ਦੇ ਹੀ ਇੱਕ ਸਕੂਲ ਦੇ ਵਿੱਚ ਦਾਖਲ ਕਰਵਾ ਦਿੱਤਾ ਸੀ। ਰਾਮ ਪ੍ਰਸਾਦ ਦਾ ਇੱਕ ਹੋਰ ਰਿਸ਼ਤੇਦਾਰ ਸੀ ਜਿਹੜਾ ਕਿ ਲੁਧਿਆਣੇ ਦੇ ਜੁਗਿਆਣਾ ਦੇ ਵਿੱਚ ਰਹਿੰਦਾ ਸੀ। ਇਹਦਾ ਨਾਮ ਸੀ ਗਿਆ ਪ੍ਰਸਾਦ। 26 ਅਪ੍ਰੈਲ 2016 ਨੂੰ ਗਿਆ ਪ੍ਰਸਾਦ ਦੇ ਵੱਡੇ ਮੁੰਡੇ ਦਾ ਵਿਆਹ ਸੀ, ਜਿਸ ਵਿੱਚ ਸ਼ਾਮਲ ਹੋਣ ਵਾਸਤੇ ਰਾਮ ਪ੍ਰਸਾਦ, ਉਹਦੀ ਪਤਨੀ ਸੁਨੀਤਾ ਤੇ ਇਹਦਾ ਵੱਡਾ ਮੁੰਡਾ, ਇਹ ਸਾਰੇ ਜਾਣੇ ਮਿਲ ਕੇ ਇਸ ਵਿਆਹ ਦੇ ਵਿੱਚ ਗਏ ਸਨ। ਉਸ ਸਮੇਂ ਘਰ ਦੇ ਵਿੱਚ ਰਾਮ ਪ੍ਰਸਾਦ ਦੀ ਕੁੜੀ ਰੀਟਾ ਤੇ ਛੋਟਾ ਮੁੰਡਾ ਰਮੇਸ਼ ਹੀ ਰਹਿ ਗਏ ਸਨ। ਰੀਟਾ ਦੀ ਜਿਹੜੀ ਛੋਟੀ ਕੁੜੀ ਸੀ, ਇਹ ਵੀ ਹੁਣ ਰੋਂਦੀ ਹੈ, ਜਿੱਦ ਕਰਦੀ ਹੈ ਕਿ ਉਹ ਵੀ ਆਪਣੇ ਨਾਨਾ ਨਾਨੀ ਦੇ ਨਾਲ ਵਿਆਹ ਦੇ ਵਿੱਚ ਜਾਵੇਗੀ ਤੇ ਇਹ ਦੋਨੇ ਜਾਣੇ ਹੀ ਹੁਣ ਇਹਨੂੰ ਛੋਟੀ ਜਿਹੀ ਕੁੜੀ ਨੂੰ ਵੀ ਵਿਆਹ ਦੇ ਵਿੱਚ ਲੈ ਜਾਂਦੇ ਨੇ।
ਰਾਮ ਪ੍ਰਸਾਦ ਘਰੋਂ ਨਿਕਲਦੇ ਸਮੇਂ ਉੱਪਰ ਵਾਲੇ ਜਿਹੜੇ ਕਿਰਾਏਦਾਰ ਰਹਿੰਦੇ ਸਨ, ਉਹਨਾਂ ਨੂੰ ਇਹ ਕਹਿ ਕੇ ਜਾਂਦਾ ਹੈ ਕਿ ਥੋੜਾ ਥੱਲੇ ਧਿਆਨ ਰੱਖਿਓ, ਕੁੜੀ ਇਕੱਲੀ ਹੈ। ਹੁਣ ਰਾਤ ਆਉਂਦੀ ਹੈ। ਇਹ ਰਾਤ ਸੀ 27 ਅਪ੍ਰੈਲ 2016 ਦੀ। ਰਾਤ ਦੇ ਕਰੀਬ 1-2 ਦਾ ਟਾਈਮ ਹੋਵੇਗਾ। ਸਾਰੇ ਲੋਕੀ ਘੂਕ ਸੁੱਤੇ ਹੋਏ ਸਨ ਤੇ ਬਾਹਰ ਇੱਕ ਜ਼ੋਰਦਾਰ ਆਵਾਜ਼ ਗਲੀ ਦੇ ਵਿੱਚ ਗੂੰਜਦੀ ਹੈ, ਜਿਵੇਂ ਕਿਸੇ ਨੇ ਕੋਈ ਬੜੀ ਭਾਰੀ ਚੀਜ਼ ਕੋਠੇ ਦੇ ਉੱਤੋਂ ਥੱਲੇ ਸੁੱਟੀ ਹੋਵੇ। ਉਸ ਰਾਤ ਰਾਮ ਪ੍ਰਸਾਦ ਦੇ ਘਰ ਦੇ ਵਿੱਚ ਉਹਦੀ ਕੁੜੀ ਰੀਟਾ ਸੀ ਤੇ ਸਿਰਫ ਉਹਦਾ ਇੱਕ ਛੋਟਾ ਮੁੰਡਾ ਰਮੇਸ਼ ਸੀ। ਪਰ ਇਹ ਜਿਹੜੀ ਜ਼ੋਰ ਦੀ ਨਾਲ ਆਵਾਜ਼ ਜਦੋਂ ਆਈ ਤਾਂ ਇਹਨੇ ਰਮੇਸ਼ ਨੂੰ ਉਠਾਲ ਕੇ ਰੱਖ ਦਿੱਤਾ। ਰਮੇਸ਼ ਹੁਣ ਸਭ ਤੋਂ ਪਹਿਲਾਂ ਤਾਂ ਆਪਣੀ ਭੈਣ ਦੇ ਕਮਰੇ ਦੇ ਵਿੱਚ ਜਾਂਦਾ ਹੈ, ਜਿੱਥੇ ਰੀਟਾ ਸੁੱਤੀ ਹੋਈ ਸੀ। ਪਰ ਉਹ ਜਿਵੇਂ ਹੀ ਰੀਟਾ ਦੇ ਕਮਰੇ ਦੇ ਵਿੱਚ ਜਾਂਦਾ ਹੈ ਤਾਂ ਰੀਟਾ ਅੰਦਰ ਕਮਰੇ ਦੇ ਵਿੱਚ ਮੌਜੂਦ ਨਹੀਂ ਹੁੰਦੀ। ਕਮਰੇ ਦੇ ਅੰਦਰ ਪੂਰਾ ਹਨੇਰਾ ਸੀ। ਹੁਣ ਉਹ ਸਾਹਮਣੇ ਦੀ ਲਾਈਟ ਨੂੰ ਚਲਾਉਂਦਾ ਹੈ ਤੇ ਜਿਵੇਂ ਹੀ ਲਾਈਟ ਜਗਦੀ ਹੈ ਤਾਂ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਕਿਉਂਕਿ ਕਮਰੇ ਦੇ ਅੰਦਰ ਖੂਨੋ ਖੂਨ ਖਿਲ ਰਿਹਾ ਹੋਇਆ ਸੀ, ਕੰਧਾਂ ਦੇ ਉੱਤੇ ਖੂਨ ਲੱਗਿਆ ਹੋਇਆ ਸੀ, ਚੂੜੀਆਂ ਟੁੱਟੀਆਂ ਹੋਈਆਂ ਸਨ ਤੇ ਦੇਖਣ ਤੋਂ ਇਹੀ ਲੱਗ ਰਿਹਾ ਸੀ ਕਿ ਜਿਵੇਂ ਕਿਸੇ ਨੇ ਰੀਟਾ ਦੇ ਨਾਲ ਲੜਾਈ ਝਗੜਾ ਕੀਤਾ ਹੋਵੇ ਤੇ ਫਿਰ ਉਹਨੂੰ ਆਪਣੇ ਨਾਲ ਉਹ ਲੈ ਗਿਆ ਹੋਵੇ। ਰਮੇਸ਼ ਨੂੰ ਸਭ ਤੋਂ ਪਹਿਲਾਂ ਸ਼ੱਕ ਆਪਣੇ ਕਿਰਾਏਦਾਰਾਂ ਦੇ ਉੱਤੇ ਹੁੰਦਾ ਹੈ, ਜਿਹੜੇ ਕਿ ਪਹਿਲੀ ਮੰਜ਼ਿਲ ਦੇ ਉੱਤੇ ਰਹਿੰਦੇ ਸਨ। ਉਹ ਜਲਦੀ ਦੇ ਨਾਲ ਕੋਠੇ ਦੇ ਉੱਪਰ ਜਾਂਦਾ ਹੈ, ਜਿੱਥੇ ਉਹ ਜਾ ਕੇ ਵੇਖਦਾ ਹੈ ਕਿ ਉੱਪਰ ਵਾਲਾ ਦਰਵਾਜ਼ਾ ਖੁੱਲਿਆ ਹੋਇਆ ਹੈ, ਪਰ ਉਹ ਤਿੰਨੇ ਜਾਣੇ ਕਮਰੇ ਦੇ ਅੰਦਰ ਨਹੀਂ ਸਨ। ਉੱਪਰ ਵਾਲੇ ਕਮਰੇ ਦੀ ਹਾਲਤ ਥੱਲੇ ਵਾਲੇ ਕਮਰੇ ਦੀ ਹਾਲਤ ਦੇ ਨਾਲੋਂ ਕਈ ਗੁਣਾ ਜ਼ਿਆਦਾ ਖਰਾਬ ਸੀ। ਰਮੇਸ਼ ਹੁਣ ਪੂਰੀ ਤਰ੍ਹਾਂ ਡਰ ਗਿਆ ਸੀ, ਕਿਉਂਕਿ ਕਮਰੇ ਦੇ ਅੰਦਰ ਇੱਕ ਔਰਤ ਦੇ ਫਟੇ ਹੋਏ ਕੱਪੜੇ ਪਏ ਹੋਏ ਸਨ। ਇਹ ਫਟੇ ਹੋਏ ਕੱਪੜੇ ਉਹਦੀ ਰੀਟਾ ਭੈਣ ਦੇ ਹੀ ਸਨ, ਜਿਵੇਂ ਕਿਸੇ ਨੇ ਜ਼ਬਰਦਸਤੀ ਇਹਨਾਂ ਕੱਪੜਿਆਂ ਨੂੰ ਖਿੱਚਿਆ ਹੋਵੇ ਤੇ ਪਾੜੇ ਹੋਣ। ਜਿਸ ਤਰ੍ਹਾਂ ਹੀ ਲੋਕਾਂ ਨੇ ਉਹ ਆਵਾਜ਼ ਸੁਣ ਕੇ ਗਲੀ ਦੇ ਵਿੱਚ ਆਏ ਤਾਂ ਦੇਖਿਆ ਰਮੇਸ਼ ਦੇ ਘਰ ਦੇ ਬਾਹਰ ਇੱਕ ਔਰਤ ਮੂਧੇ ਮੂੰਹ ਥੱਲੇ ਡਿੱਗੀ ਹੋਈ ਸੀ। ਇਸ ਔਰਤ ਦੇ ਸਰੀਰ ਦੇ ਉੱਤੇ ਕੱਪੜੇ ਫਟੇ ਪਏ ਸਨ ਤੇ ਇਹਨਾਂ ਗਵਾਂਢੀਆਂ ਨੇ ਜਦੋਂ ਇਹਨੂੰ ਸਿੱਧਾ ਕਰਕੇ ਦੇਖਿਆ ਤਾਂ ਪਤਾ ਲੱਗਿਆ ਕਿ ਇਹ ਤਾਂ ਰਾਮ ਪ੍ਰਸਾਦ ਦੀ ਕੁੜੀ ਰੀਟਾ ਹੈ। ਹੁਣ ਗਵਾਂਢੀਆਂ ਨੇ ਰਮੇਸ਼ ਦਾ ਦਰਵਾਜ਼ਾ ਖੜਕਾਇਆ ਤੇ ਜਿਵੇਂ ਹੀ ਰਮੇਸ਼ ਨੇ ਦਰਵਾਜ਼ਾ ਖੋਲ੍ਹਿਆ ਤਾਂ ਗਵਾਂਢੀਆਂ ਨੇ ਉਹਨੂੰ ਕਿਹਾ ਕਿ ਤੇਰੀ ਭੈਣ ਦੀ ਲਾਸ਼ ਬਾਹਰ ਪਈ ਹੋਈ ਹੈ, ਸ਼ਾਇਦ ਕਿਸੇ ਨੇ ਉਹਨੂੰ ਛੱਤ ਤੋਂ ਧੱਕਾ ਦੇ ਦਿੱਤਾ। ਹੁਣ ਰਮੇਸ਼ ਨੇ ਇਹਨਾਂ ਗਵਾਂਢੀਆਂ ਨੂੰ ਦੱਸਿਆ ਕਿ ਉਹ ਸਾਰੇ ਜਾਣੇ ਸੁੱਤੇ ਹੋਏ ਸਨ ਤੇ ਇੱਕ ਜ਼ੋਰ ਦੀ ਨਾਲ ਆਵਾਜ਼ ਆਈ ਤੇ ਫਿਰ ਇਹ ਉੱਠ ਕੇ ਆਪਣੇ ਭੈਣ ਦੇ ਕਮਰੇ ਦੇ ਵਿੱਚ ਗਿਆ, ਪਰ ਉੱਥੇ ਇਹਨੂੰ ਆਪਣੀ ਰੀਟਾ ਭੈਣ ਦਿਖਾਈ ਨਹੀਂ ਦਿੱਤੀ। ਹੁਣ ਲੋਕੀ ਇਹੀ ਸੋਚ ਰਹੇ ਸਨ ਕਿ ਜੇਕਰ ਅੰਦਰੋਂ ਦਰਵਾਜ਼ਾ ਬੰਦ ਸੀ ਤਾਂ ਬਾਹਰ ਵਾਲੇ ਬੰਦੇ ਤਾਂ ਇਹਨੂੰ ਜਾ ਕੇ ਧੱਕਾ ਨਹੀਂ ਦੇ ਸਕਦੇ। ਸ਼ੱਕ ਦੀ ਸੂਈ ਜਿਹੜੀ ਫਿਰ ਉਹਨਾਂ ਕਿਰਾਏਦਾਰਾਂ ਦੇ ਉੱਤੇ ਹੀ ਗਈ, ਜਿਹੜੇ ਉੱਤੇ ਵਾਲੇ ਫਲੋਰ ਦੇ ਉੱਤੇ ਰਹਿੰਦੇ ਸਨ। ਹੁਣ ਗਵਾਂਢੀਆਂ ਦੇ ਵਿੱਚੋਂ ਕਈ ਲੋਕ ਉੱਪਰ ਗਏ। ਉੱਪਰ ਜਾ ਕੇ ਜਦੋਂ ਦੇਖਿਆ ਤਾਂ ਉਹਨਾਂ ਦੇ ਕਮਰੇ ਦੇ ਵਿੱਚ ਕਿਰਾਏਦਾਰ ਨਹੀਂ ਸਨ। ਹੁਣ ਇਹ ਲੋਕ ਭੱਜ ਕੇ ਉੱਪਰ ਵਾਲੀ ਛੱਤ ਦੇ ਉੱਤੇ ਗਏ। ਉੱਪਰ ਜਿਵੇਂ ਹੀ ਇਹਨਾਂ ਨੇ ਜਾ ਕੇ ਦੇਖਿਆ ਤਾਂ ਇਹ ਤਿੰਨੇ ਜਾਣੇ ਛੱਤ ਦੇ ਉੱਤੇ ਚੜੇ ਹੋਏ ਸਨ। ਤਿੰਨਾਂ ਨੇ ਹੀ ਸ਼ਰਾਬ ਪੀਤੀ ਹੋਈ ਸੀ ਤੇ ਇੱਕ ਦੇ ਹੱਥ ਦੇ ਵਿੱਚ ਇੱਕ ਚਾਕੂ ਫੜਿਆ ਹੋਇਆ ਸੀ। ਹੁਣ ਜਿੰਨੇ ਚਾਕੂ ਫੜਿਆ ਹੋਇਆ ਸੀ, ਇਹਨੇ ਬੜੀ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਕੀ ਡਰੇ ਨਹੀਂ, ਕਿਉਂਕਿ ਲੋਕੀ ਪਹਿਲਾਂ ਹੀ ਬੜੇ ਗੁੱਸੇ ਦੇ ਵਿੱਚ ਸਨ।
ਹੁਣ ਇਹਨਾਂ ਲੋਕਾਂ ਦੇ ਵਿੱਚੋਂ ਹੀ ਇੱਕ ਜਾਣੇ ਨੇ ਪੁਲਿਸ ਨੂੰ ਫੋਨ ਕੀਤਾ ਤੇ ਜਲਦੀ ਹੀ ਥਾਣੇਦਾਰ ਹਰਪਾਲ ਸਿੰਘ ਗਰੇਵਾਲ ਘਟਨਾ ਵਾਲੀ ਸਥਾਨ ਤੇ ਪਹੁੰਚ ਗਿਆ। ਦੂਜੇ ਬੰਨੇ ਰੀਟਾ ਨੂੰ ਵੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ, ਪਰ ਡਾਕਟਰਾਂ ਵੱਲੋਂ ਰੀਟਾ ਨੂੰ ਮ੍ਰਿਤ ਐਲਾਨ ਕਰ ਦਿੱਤਾ ਗਿਆ ਤੇ ਤਿੰਨੇ ਜਾਣੇ ਪੂਰੀ ਤਰ੍ਹਾਂ ਜ਼ਖਮੀ ਹੋ ਚੁੱਕੇ ਸਨ। ਇਸ ਲਈ ਥਾਣਾ ਇੰਚਾਰਜ ਹਰਪਾਲ ਸਿੰਘ ਨੇ ਪੁਲਿਸ ਵਾਲਿਆਂ ਨੂੰ ਨਾਲ ਲਿਆ ਤੇ ਲੋਕਾਂ ਦੀ ਭੀੜ ਨੂੰ ਉੱਥੋਂ ਹਟਾਇਆ। ਇਹਨਾਂ ਤਿੰਨਾਂ ਜਾਣਿਆਂ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ। ਹੁਣ ਪੁਲਿਸ ਵਾਲਿਆਂ ਨੇ ਜਦੋਂ ਇਹਨਾਂ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਕਿ ਤੁਸੀਂ ਇਦਾਂ ਕਿਉਂ ਕੀਤਾ, ਤਾਂ ਫਿਰ ਇਹ ਦੱਸਦੇ ਨੇ ਕਿ ਰੋਜ਼ ਦੀ ਤਰ੍ਹਾਂ ਰਮੇਸ਼, ਜਿਹੜਾ ਰੀਟਾ ਦਾ ਭਰਾ ਸੀ, ਉਹ ਨਾਈਟ ਡਿਊਟੀ ਕਰਦਾ ਸੀ। ਸਵੇਰੇ 3-4 ਵਜੇ ਦੇ ਕਰੀਬ ਹੀ ਉਹ ਆਉਂਦਾ ਸੀ, ਪਰ ਇਸ ਦਿਨ ਉਹ ਰਾਤ ਦੇ 11 ਵਜੇ ਆ ਗਿਆ ਸੀ, ਜੋ ਕਿ ਇਹਨਾਂ ਨੂੰ ਨਹੀਂ ਪਤਾ ਸੀ। ਇਹ ਤਿੰਨੇ ਕਿਰਾਏਦਾਰ ਆਪਣੇ ਕਮਰੇ ਦੇ ਵਿੱਚ ਬੈਠ ਕੇ ਦਾਰੂ ਪੀ ਰਹੇ ਸਨ ਤੇ ਨਾਲੇ ਹੀ ਇੱਕ ਅਸ਼ਲੀਲ ਵੀਡੀਓ ਦੇਖ ਰਹੇ ਸਨ। ਇਹ ਫਿਲਮ ਦੇਖਣ ਤੋਂ ਬਾਅਦ ਇਹਨਾਂ ਦੇ ਅੰਦਰ ਕਾਮਨਾ ਜਾਗ ਗਈ ਤੇ ਉਸ ਸਮੇਂ ਇਹ ਬਾਹਰੋਂ ਕੋਈ ਔਰਤ ਨੂੰ ਅੰਦਰ ਨਹੀਂ ਲਿਆ ਸਕਦੇ ਸਨ। ਇਸ ਲਈ ਇਹਨਾਂ ਦਾ ਹੁਣ ਦਿਲ ਕੀਤਾ ਕਿ ਕਿਉਂ ਨਾ ਰੀਟਾ ਨੂੰ ਹੀ ਆਪਣਾ ਸ਼ਿਕਾਰ ਬਣਾਇਆ ਜਾਵੇ। ਉਹਨਾਂ ਨੇ ਇਹ ਸੋਚਿਆ ਸੀ ਕਿ ਰਮੇਸ਼ ਅਜੇ ਘਰ ਦੇ ਵਿੱਚ ਨਹੀਂ ਆਇਆ, ਕਿਉਂਕਿ ਉਹ ਰੋਜ਼ ਸਵੇਰੇ 4 ਜਾਂ 5 ਵਜੇ ਦੇ ਕਰੀਬ ਹੀ ਆਉਂਦਾ ਸੀ। ਇਸ ਲਈ ਉਹ ਰਾਤ ਦੇ ਹਨੇਰੇ ਦੇ ਵਿੱਚ 1 ਵਜੇ ਦੇ ਕਰੀਬ ਉਹ ਰੀਟਾ ਦੇ ਕਮਰੇ ਦੇ ਵਿੱਚ ਤਿੰਨੇ ਜਾਣੇ ਵੜੇ ਤੇ ਇਹਨਾਂ ਨੇ ਜ਼ਬਰਦਸਤੀ ਕਮਰੇ ਦੇ ਵਿੱਚ ਵੜ ਕੇ ਰੀਟਾ ਦੇ ਨਾਲ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੱਤੀ ਤੇ ਇਹਨਾਂ ਤਿੰਨਾਂ ਨੇ ਹੀ ਇਹਨਾਂ ਰੀਟਾ ਦੇ ਮੂੰਹ ਦੇ ਵਿੱਚ ਕੱਪੜਾ ਧੱਕ ਦਿੱਤਾ ਤਾਂ ਜੋ ਇਹਦੀ ਆਵਾਜ਼ ਬਾਹਰ ਤੱਕ ਨਾ ਜਾ ਪਾਵੇ। ਇਹਨਾਂ ਤਿੰਨਾਂ ਨੇ ਹੀ ਰੀਟਾ ਨੂੰ ਕਮਰੇ ਦੇ ਵਿੱਚੋਂ ਚੁੱਕਿਆ ਤੇ ਆਪਣੇ ਕਮਰੇ ਦੇ ਵਿੱਚ ਲੈ ਗਏ ਤੇ ਇੱਥੇ ਜਾ ਕੇ ਇਹਨਾਂ ਤਿੰਨਾਂ ਨੇ ਵਾਰੀ-ਵਾਰੀ ਸਿਰ ਇਹਦੇ ਨਾਲ ਦੁਸ਼ਕਰਮ ਕੀਤਾ। ਫਿਰ ਜਦੋਂ ਇਹਨਾਂ ਤਿੰਨਾਂ ਦਾ ਮਨ ਭਰ ਗਿਆ ਤਾਂ ਇਹਨਾਂ ਤਿੰਨਾਂ ਨੇ ਹੀ ਰੀਟਾ ਨੂੰ ਚੱਕਿਆ ਤੇ ਛੱਤ ਦੇ ਉੱਤੇ ਲੈ ਜਾ ਕੇ ਉਹਨੂੰ ਧੱਕਾ ਦੇ ਦਿੱਤਾ। ਇਹਨਾਂ ਤਿੰਨਾਂ ਦਾ ਇਰਾਦਾ ਹਜੇ ਰੀਟਾ ਦੇ ਨਾਲ ਹੋਰ ਦੇਰ ਤੱਕ ਦੁਸ਼ਕਰਮ ਕਰਨ ਦਾ ਸੀ, ਪਰ ਰੀਟਾ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ, ਉਹ ਬੇਹੋਸ਼ ਹੋ ਗਈ ਸੀ। ਹੁਣ ਇਹਨਾਂ ਨੂੰ ਡਰ ਸੀ ਕਿ ਜੇਕਰ ਰੀਟਾ ਮਰ ਗਈ ਤਾਂ ਇਹਨਾਂ ਦੇ ਉੱਤੇ ਕਤਲ ਕੇਸ ਪੈ ਜਾਵੇਗਾ। ਇਸ ਲਈ ਇਹਨਾਂ ਨੇ ਹੁਣ ਇਹ ਸੋਚਿਆ ਕਿ ਕਿਉਂ ਨਾ ਰੀਟਾ ਨੂੰ ਛੱਤ ਤੋਂ ਧੱਕਾ ਦੇ ਦਈਏ ਤੇ ਸ਼ਾਇਦ ਕੋਈ ਇਹ ਐਕਸੀਡੈਂਟ ਬਣ ਜਾਵੇਗਾ। ਇਹ ਤਿੰਨੇ ਜਾਣੇ ਰੀਟਾ ਨੂੰ ਧੱਕਾ ਦੇਣ ਤੋਂ ਬਾਅਦ ਫਟਾਫਟ ਆਪਣੇ ਕਮਰੇ ਦੇ ਵਿੱਚ ਆਉਂਦੇ ਨੇ ਤੇ ਆਪਣਾ ਸਮਾਨ ਬੰਨ੍ਹਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਹਨਾਂ ਦੇ ਭੱਜਣ ਤੋਂ ਪਹਿਲਾਂ ਹੀ ਇੱਥੇ ਲੋਕ ਆ ਜਾਂਦੇ ਨੇ ਤੇ ਇਹਨਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਇਸ ਕਹਾਣੀ ਤੋਂ ਇੱਕ ਸਿੱਖਿਆ ਤਾਂ ਇਹ ਮਿਲੀ ਕਿ ਕਿਸੇ ਵੀ ਅਣਜਾਣ ਬੰਦੇ ਨੂੰ ਆਪਣੇ ਘਰ ਦੇ ਵਿੱਚ ਨਾ ਰੱਖੋ, ਖਾਸ ਕਰ ਉਸ ਸਮੇਂ ਜਦੋਂ ਤੁਹਾਡੇ ਘਰ ਦੇ ਵਿੱਚ ਕੋਈ ਲੇਡੀ ਹੈ, ਤੁਹਾਡੀਆਂ ਕੁੜੀਆਂ ਨੇ, ਤੁਹਾਡੇ ਬੱਚੇ ਨੇ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।